बहुत welcome है।
So welcome to our show, Great Family Musical Events.
Hello sir, बहुत बहुत स्वागत है सर आपका हमारे आज के इस म्यूजिकल इवेंट में, म्यूजिकल शो में। इनके साथ हम आज
ਨਰਿੰਦਰ ਭਾਜੀ, ਨਰਿੰਦਰ ਜੀ।
ਇੱਕ ਮਿੰਟ ਰੁਕੋ, ਮਨਜੀਤ ਭਾਜੀ।
बढ़ता जाता है, आने वालों का भी है, बैठने वालों का, सुनने वालों का भी।
बहुत बहुत welcome है सर।
जोरदार तालियां बजाओ एक बार।
खाना खिलाते हैं, अभी खिलाते हैं।
जोर से तालियां बजाओ, पहले आवाज। Very good, thank you.
Manjeet साथ साथ।
ਪੁਰੀ ਜੀ, ਪੁਰੀ ਸਾਹਿਬ।
So warm welcome. जोरदार तालियां एक बार।
Just wait for 10 minutes, 10 minute के अंदर लंच लगने वाला है।
रिफ्रेशमेंट के लिए क्या वो रिफ्रेशमेंट को, चाय, कॉफी कुछ।
ਆਈ ਦੇ ਜਿਹੜੇ ਨਾਲ ਸਾਡੇ ਸਹਾਇਕ ਕੋਆਰਡੀਨੇਟਰ ਮੇਰੀ ਆਵਾਜ਼ ਦੀ ਪਹਿਚਾਣ ਹੈ। ਇੱਥੇ ਅਸੀਂ ਦੋ ਚਾਰ, ਜਦੋਂ ਤੱਕ ਇਹਨਾਂ ਦਾ ਗਾਣਾ ਲੱਗਦਾ, ਦੋ ਚਾਰ ਸਾਡੀਆਂ ਨਾ ਜ਼ਰੂਰੀ ਜਿਹੜੀਆਂ ਅਨਾਉਂਸਮੈਂਟ ਸੀ, ਉਹਦੇ ਵਿੱਚੋਂ ਇੱਕ ਅਨਾਉਂਸਮੈਂਟ, ਪਹਿਲੀ ਅਨਾਉਂਸਮੈਂਟ ਇਹ ਆ ਕਿ 27 ਜੁਲਾਈ, ਸਾਵਣ ਮਹੀਨੇ ਦੇ ਮੁੱਖ ਨੂੰ ਰੱਖਦੇ ਹੋਏ 27 ਜੁਲਾਈ ਨੂੰ ਇੱਕ ਇਵੈਂਟ ਹੋਣ ਜਾ ਰਿਹਾ ਵਾ, ਜਿਹੜਾ ਉੱਪਰ ਪਾਰਟੀ ਹਾਲ ਹੈ, ਪਾਰਟੀ ਹਾਲ ਦੇ ਵਿੱਚ ਹੋਏਗਾ। ਉਹਦੇ ਵਿੱਚ ਜਿਹੜਾ ਬੁਫੇ ਸਿਸਟਮ ਹੋਏਗਾ, ਅਨਲਿਮਟਿਡ ਜਿਹੜਾ ਖਾਣ ਪੀਣ ਦਾ ਜਿਹੜਾ ਲੰਚ ਦਾ ਸਿਸਟਮ ਹੋਏਗਾ ਔਰ ਸਨੈਕਸ ਵੀ ਹੋਣਗੇ, ਕੋਲਡ ਡਰਿੰਕ ਵੀ ਹੋਏਗੀ, ਕੌਫੀ ਵੀ ਹੋਏਗੀ, ਜੋ ਕਿ ਮੇਰੀ ਆਵਾਜ਼ ਹੀ ਪਹਿਚਾਣ ਦੇ ਜਿਹੜੇ ਸਾਡੇ ਰਕੇਸ਼ ਲਾਲ ਜੀ ਔਰ ਮਿਸਿਸ ਲਾਲ ਜੀ ਦੋਨੋਂ ਮਿਲ ਕੇ ਕਰਵਾ ਰਹੇ ਨੇ। ਔਰ ਮਨਜੀਤ ਜੀ ਨੂੰ ਬੇਨਤੀ ਹੈ ਕਿ ਇੱਕ ਮਿੰਟ ਸਟੇਜ ਤੇ ਆਇਓ ਜੀ। ਡ੍ਰੀਮ ਰਿਕਾਰਡਸ ਇਹਦੇ ਵਿੱਚ ਕੋਆਰਡੀਨੇਟਰ ਨੇ ਔਰ ਅਸੀਂ ਮਨਜੀਤ ਜੀ ਵੱਲੋਂ ਤੇ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਤੇ ਡ੍ਰੀਮ ਰਿਕਾਰਡਸ ਵੱਲੋਂ ਇੱਕ ਅਨਾਉਂਸਮੈਂਟ ਆ ਕਿ ਜੋ ਇਹਨਾਂ ਦੀ 27 ਜੁਲਾਈ ਦੀ ਫੀਸ ਰੱਖੀ ਆ, ਸਿਰਫ ਔਰ ਸਿਰਫ 500 ਰੁਪਏ ਹੈ ਔਰ 500 ਰੁਪਏ ਦੇ ਵਿੱਚ ਅਨਲਿਮਟਿਡ ਜੋ buffet system, snacks, cold drink, coffee, ਸਾਰਾ ਮਤਲਬ ਕਿ ਅਰੇਂਜਮੈਂਟ ਕੀਤਾ ਗਿਆ ਔਰ ਦੋ ਸੌਂਗ ਹੋਣਗੇ, ਉੱਪਰਲਾ ਹਾਲ ਹੋਏਗਾ। ਔਰ ਇੱਥੇ ਅਸੀਂ ਦੋਨੇ ਇੱਕ ਅਨਾਉਂਸਮੈਂਟ ਇਹਨਾਂ ਦੇ ਹੱਕ ਦੇ ਵਿੱਚ ਕਰ ਰਹੇ ਹਾਂ। ਜਿਹੜਾ ਵੀ ਇਹਨਾਂ ਦੇ ਵਿੱਚ ਜਿਹੜਾ 27 ਜੁਲਾਈ ਦਾ ਪ੍ਰੋਗਰਾਮ ਦੇ ਵਿੱਚ ਬੁਕਿੰਗ ਕਰਾਏਗਾ, ਅਗਲਾ ਇੱਕ ਪ੍ਰੋਗਰਾਮ ਅਸੀਂ ਉਹਨਾਂ ਲਈ 200 ਰੁਪਏ 'ਚ ਹੋਰ ਲੈ ਕੇ ਆਵਾਂਗੇ। ਇਹ ਸਾਡੀ ਜ਼ੁਬਾਨ ਰਹੀ ਆ। 200 ਰੁਪਏ 'ਚ ਇੱਕ ਪ੍ਰੋਗਰਾਮ ਅਸੀਂ ਕਿਸ ਤਰ੍ਹਾਂ ਵੀ ਕਰੀਏ, ਤੁਸੀਂ ਵੀ ਜਾਣਦੇ ਹੋ ਕਿ 200 ਰੁਪਏ 'ਚ ਪ੍ਰੋਗਰਾਮ ਕਰਨਾ ਪੋਸੀਬਲ ਨਹੀਂ ਆ, ਬਟ ਅਸੀਂ ਫਿਰ ਵੀ ਕਰਾਂਗੇ ਜੋ ਸਾਡੇ ਰਕੇਸ਼ ਬਾਜੀ ਦਾ ਸਾਥ ਦੇਗਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਹੀ ਜਿੰਨੇ ਮਹਿਨਾਜ਼ ਹਸਤੀਆਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਜੀ ਆਇਆਂ, welcome. ਔਰ ਮੈਂ ਦੇਖ ਰਿਹਾ ਕਿ ਜਿੰਨੀਆਂ ਆਵਾਜ਼ਾਂ ਨੇ ਇੱਥੇ ਗਾਇਆ ਹੈ, ਬਿਲਕੁਲ ਕਾਬਲੇ ਤਾਰੀਫ ਹੈ। ਮੇਰੇ ਕੋਲ ਅਲਫਾਜ਼ ਨਹੀਂ ਹੈ। ਬਹੁਤ ਵਧੀਆ ਜਿੰਨੇ ਵੀ ਸਿੰਗਰ ਗਾ ਚੁੱਕੇ ਨੇ, ਸਾਰਿਆਂ ਦਾ thank you. ਔਰ ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਸੈਂਟਰਲ ਹਲਕਾ ਇੰਚਾਰਜ ਨਰਿੰਦਰ ਬਹਿਲ ਜੀ ਸਾਡੇ ਕੋਲ ਪਹੁੰਚੇ ਨੇ। ਸਰ ਜੀ, ਬਹੁਤ ਬਹੁਤ ਤੁਹਾਡਾ ਜੀ ਆਇਆਂ ਜੀ। ਗੋਡ ਗਿਫਟ ਫਤਿਹ ਪ੍ਰੋਡਕਸ਼ਨ ਤੇ ਡ੍ਰੀਮ ਰਿਕਾਰਡਸ ਔਰ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਵੂਮਨ ਸੈੱਲ ਤੋਂ ਪਰਵਿੰਦਰ ਜੀ ਵੀ ਇੱਥੇ ਪਹੁੰਚੇ ਨੇ। ਪਰਵਿੰਦਰ ਜੀ, ਤੁਹਾਡਾ ਵੀ ਬਹੁਤ welcome ਜੀ। ਔਰ ਪ੍ਰਭ ਜੀ ਵੀ ਆਏ ਨੇ। ਪ੍ਰਭ ਜੀ, ਬਹੁਤ ਬਹੁਤ ਤੁਹਾਡਾ thank you ਜੀ ਹੈ। ਮੇਰੇ ਤੁਹਾਡੇ ਕੋਲ 2 ਮਿੰਟ ਲੈਣੇ ਆ, ਬਿਲਕੁਲ ਧਿਆਨ ਦਿਓ ਮੇਰੀ ਗੱਲ ਵੱਲ, ਪਲੀਜ਼ ਲਿਸਨ ਟੂ ਮੀ। ਸਿਰਫ 1 ਮਿੰਟ ਦੀ ਸ਼ਾਇਦ ਗੱਲ ਹੋਵੇ।
ਬੜੀ ਖਾਸ ਅਨਾਉਂਸਮੈਂਟ ਕਰਨ ਲੱਗੇ ਜੀ।
ਮੈਂ ਤੇ ਨਰਿੰਦਰ ਜੀ ਨੇ ਜਿੰਨੀਆਂ ਆਵਾਜ਼ਾਂ ਸੁਣੀਆਂ ਹੈ, ਬਹੁਤ ਵਧੀਆ ਹੈ। ਔਰ ਮੈਂ ਕ੍ਰਾਈਮ ਰਿਪੋਰਟਰ ਦੇ ਨਾਲ ਨਾਲ ਪ੍ਰੋਫੈਸ਼ਨਲੀ ਮਿਊਜ਼ਿਕ ਡਾਇਰੈਕਟਰ ਵੀ ਹਾਂ। ਡ੍ਰੀਮ ਰਿਕਾਰਡਿੰਗ ਸਟੂਡੀਓ ਸਿਟੀ ਸੈਂਟਰ ਉੱਥੇ ਮੇਰਾ ਹੈ। ਔਰ ਜਿੰਨੇ ਵੀ ਸਿੰਗਰ ਹੈ ਇਸ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਜਿੰਨੇ ਵੀ ਅੱਜ ਇੱਥੇ ਸ਼ਿਰਕਤ ਕੀਤੀ ਹੈ, ਉਹਨਾਂ ਵਾਸਤੇ ਇੱਕ ਸਾਡੇ ਵੱਲੋਂ, ਨਰਿੰਦਰ ਜੀ ਵੱਲੋਂ, ਮੇਰੇ ਵੱਲੋਂ ਤੇ ਰਕੇਸ਼ ਜੀ ਵੱਲੋਂ ਇੱਕ ਆਫਰ ਹੈ। ਜਦੋਂ ਅਸੀਂ ਸਟੂਡੀਓ ਦੇ ਵਿੱਚ ਕੋਈ ਵੀ ਟਰੈਕ ਰਿਕਾਰਡ ਕਰਦੇ ਹਾਂ, ਉਹਦੀ ਮਿਕਸਿੰਗ, ਡਬਿੰਗ, ਮਿਊਜ਼ਿਕ ਵੀ ਵਿੱਚ ਹੁੰਦਾ ਹੈ, ਬੀਟਸ ਵਗੈਰਾ ਸਾਰੀਆਂ ਕਰਦੇ ਆ। ਜਿੰਨੇ ਤੁਸੀਂ ਟਰੈਕ ਗਾਏ ਆ ਜਾਂ ਹੋਰ ਵੀ ਜਿੰਨੇ ਤੁਸੀਂ ਗਾਉਣੇ ਚਾਹੁੰਦੇ ਹੋ, 10,000 ਰੁਪਇਆ ਅਸੀਂ ਉਹਦੀ ਇੱਕ ਟਰੈਕ ਦੀ ਹੁੰਦੀ ਹੈ, ਪੇਮੈਂਟ ਹੁੰਦੀ ਹੈ, ਜਿਹਦੇ ਵਿੱਚ ਖਰਚਾ ਆਉਂਦਾ ਹੈ। ਲੇਕਿਨ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀਆਂ ਵਧੀਆ ਆਵਾਜ਼ਾਂ ਨੂੰ ਮੁੱਖ ਰੱਖਦੇ ਹੋਏ ਜਦੋਂ ਮਰਜ਼ੀ ਤੁਸੀਂ 10 ਤਰੀਕ ਤੋਂ ਪਹਿਲੇ ਪਹਿਲੇ ਨਰਿੰਦਰ ਜੀ ਨਾਲ, ਰਕੇਸ਼ ਜੀ ਨਾਲ, ਮੇਰੇ ਨਾਲ, ਪੂਰੀ ਜੀ ਨਾਲ ਤੁਸੀਂ ਰਾਬਤਾ ਬਣਾ ਸਕਦੇ ਹੋ। ਤੁਹਾਡਾ 1000 ਰੁਪਏ ਦੇ ਵਿੱਚ ਸਾਰਿਆਂ ਦਾ ਇੱਕ ਇੱਕ ਟਰੈਕ ਜਿਹੜਾ ਹੈ, ਪ੍ਰੋਫੈਸ਼ਨਲੀ ਮਿਊਜ਼ਿਕ ਦੇ ਨਾਲ ਤੁਹਾਡਾ ਟਰੈਕ ਕਰਾਓਕਿਆਂ ਦੇ ਵਿੱਚ ਰਿਕਾਰਡ ਕੀਤਾ ਜਾਏਗਾ, ਪਲੱਸ ਉਹਨੂੰ ਰਿਲੀਜ਼ ਵੀ ਕੀਤਾ ਜਾਏਗਾ। ਨਾਲ ਹੀ ਉਹਨੂੰ ਲਿਰਿਕਸ ਵੀਡੀਓ ਜਿਹੜੀ ਹੈ ਤੁਹਾਡੀ ਬਣਾ ਕੇ ਅਸੀਂ ਵਧੀਆ ਤੋਂ ਵਧੀਆ ਕੰਪਨੀਆਂ ਦੇ ਵਿੱਚ ਉਹਨੂੰ ਅਸੀਂ ਰਿਲੀਜ਼ ਕਰਾਂਗੇ, ਤਾਂ ਕਿ ਇਹ ਜਿਹੜੀਆਂ ਮਿੱਠੀਆਂ ਸੁਰੀਲੀਆਂ ਆਵਾਜ਼ਾਂ ਨੇ, ਇਸ ਹਾਲ ਤੋਂ ਵੀ ਬਾਹਰ ਨਿਕਲ ਕੇ, ਇਸ ਅੰਮ੍ਰਿਤਸਰ ਤੋਂ ਵੀ ਬਾਹਰ ਨਿਕਲ ਕੇ ਇੱਕ ਦੁਨੀਆ ਦੇ ਕੋਨੇ-ਕੋਨੇ ਤੱਕ ਜਾਵੇ। ਸਾਡਾ ਐਫਰਟਸ ਰਹੇਗਾ ਕਿ ਤੁਹਾਡੀਆਂ ਸੁਰੀਲੀਆਂ ਆਵਾਜ਼ਾਂ ਨੂੰ ਅਸੀਂ ਕਦਰ ਕਰਦੇ ਹਾਂ ਔਰ ਨਾਲ ਹੀ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਪ੍ਰਮੋਟ ਕਰਾਂਗੇ। Thank you ਜੀ।
ਫਿਰ ਸਮਝੋ ਜੀ, ਆਡੀਓ ਟਰੈਕ ਸਿਰਫ 1000 ਰੁਪਏ ਦੇ ਵਿੱਚ।
मेरी आवाज ही पहचान है, इस ग्रुप का एडमिन मैं राकेश श्रीवास जी। ਨੈਕਸਟ ਇਵੈਂਟ ਸਾਡਾ 27 ਜੁਲਾਈ ਨੂੰ ਹੋ ਰਿਹਾ, ਜੋ ਓਨਲੀ 500 में ਹੋਏਗਾ।
ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਸੰਗੀਤ ਇਹ ਆਪਣੀ ਖੁਰਾਕ ਹੈ। ਜਿਸ ਤਰ੍ਹਾਂ ਆਪਾਂ ਖਾਣਾ ਖਾਂਦੇ ਹਾਂ, ਤੇ ਇਸੇ ਤਰ੍ਹਾਂ ਸੰਗੀਤ ਵੀ ਬਹੁਤ ਬਹੁਤ ਜ਼ਰੂਰੀ ਹੈ ਆਪਣੇ ਵਾਸਤੇ। ਜਿੰਨਾ ਮਰਜ਼ੀ ਮਨ ਉਦਾਸ ਹੋਇਆ ਹੋਵੇ, ਫਿਰ ਕਹੀਦਾ ਕਿ ਗਾਣਾ ਵਧੀਆ ਜਿਹਾ ਲਾ ਯਾਰ, ਤੇ ਉਹਦੇ ਨਾਲ ਬੰਦੇ ਨੂੰ ਖੁਸ਼ੀ ਮਿਲਦੀ ਹੈ। ਇਹ ਕਰਕੇ ਸਾਡੇ ਸੰਗੀਤ ਨੇ, ਇੰਡੀਆ ਦੇ ਸੰਗੀਤ ਨੇ, ਖਾਸ ਕਰਕੇ ਪੰਜਾਬ ਦੇ ਪੰਜਾਬੀਆਂ ਨੇ ਪੂਰੀ ਦੁਨੀਆ 'ਚ ਧੁੰਮਾਂ ਪਾ ਦਿੱਤੀਆਂ। ਦਿਲਜੀਤ ਦੋਸਾਂਝ ਨੇ, ਇਸ ਤਰ੍ਹਾਂ ਹੀ ਪੰਜਾਬ ਵਿੱਚੋਂ ਜਿਸ ਤਰ੍ਹਾਂ ਤੁਸੀਂ ਉਪਰਾਲੇ ਕਰ ਰਹੇ ਜੇ, ਇਹ ਉਪਰਾਲਿਆਂ ਦੇ ਨਾਲ ਹੀ ਸੰਗੀਤ ਵਧਦਾ। ਤੇ ਸਾਡੇ ਨੌਜਵਾਨ ਬੱਚਿਆਂ ਨੂੰ ਜਿਸ ਤਰ੍ਹਾਂ ਤੁਸੀਂ ਬੜੇ ਸੋਹਣੇ ਗੀਤ ਬੋਲਣ ਰਹੇ ਜੇ, ਦੇਖ ਕੇ ਬੱਚੇ ਵੀ ਇਸੇ ਕੰਮ ਤੇ ਆਉਂਦੇ ਆ। ਇਹਦੇ ਨਾਲ ਸਾਡੇ ਪੰਜਾਬ ਵਿੱਚੋਂ ਨਸ਼ਾ ਖਤਮ ਹੋਏਗਾ। ਜਿਹੜੀ ਜਵਾਨੀ ਸਾਡੀ ਰੁੜ੍ਹਦੀ ਜਾਂਦੀ ਹੈ, ਪੰਜਾਬ ਸਾਡੀ ਫਸਲ ਖਰਾਬ ਹੋ ਗਈ ਹੈ। ਇਹ ਫਸਲ ਨੂੰ ਬਚਾਉਣਾ ਆਪਾਂ ਸਾਡਾ ਲੱਗ ਗਿਆ। ਚੰਗੇ ਉਪਰਾਲੇ ਕਰਾਂਗੇ ਤੇ ਸਾਡੇ ਬੱਚੇ ਚੰਗੇ ਕੰਮਾਂ ਨੂੰ ਜਾਣਗੇ। ਇਹ ਕਰਕੇ ਤੁਸੀਂ ਵਧਾਈ ਦੇ ਪਾਤਰ ਜੇ ਸਾਰੇ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਪ੍ਰੋਗਰਾਮ ਵਿੱਚ ਆਏ ਜੇ। ਮੈਂ ਮਨਜੀਤ ਜੀ ਦਾ, ਨਰਿੰਦਰ ਭਾਜੀ ਦਾ, ਮੈਡਮ ਕੁਲਵਿੰਦਰ ਕੌਰ ਜੀ ਦਾ, ਪ੍ਰਭ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਵੀ ਇਸੇ ਤਰ੍ਹਾਂ ਇਸ ਪ੍ਰੋਗਰਾਮ ਨੂੰ ਤੇ ਸਾਡਾ ਯੋਗਦਾਨ ਤੁਹਾਨੂੰ ਮਿਲਦਾ ਰਹੂਗਾ। ਮੈਂ ਆਪਣੇ ਵੱਲੋਂ ਇਸ ਗਰੁੱਪ ਨੂੰ 11,000 ਰੁਪਇਆ ਮੈਂ ਦੇ ਕੇ ਜਾਂਦਾ।
ਵੀ ਸਾਡੇ ਪੰਜਾਬ ਨੂੰ ਸੰਗੀਤ ਦੀ ਬਹੁਤ ਲੋੜ ਆ, ਸਾਡੀ ਜਵਾਨੀ ਨੂੰ ਬਹੁਤ ਲੋੜ ਆ, ਜਵਾਨੀ ਬਚਾਉਣ ਦੀ ਬੜੀ ਲੋੜ ਆ। ਮੈਂ ਦੇਖਦਾ ਹਾਂ ਵੀ ਅੱਜ ਟੀਕੇ ਇੰਨੇ ਵੱਧ ਗਏ ਨੇ, ਛੋਟੇ ਛੋਟੇ ਬੱਚੇ ਟੀਕੇ ਲਾਉਂਦੇ ਔਰ ਉਹਨਾਂ ਦੀ ਜੇ ਇੰਜੈਕਸ਼ਨ ਗਲਤ ਲੱਗ ਜਾਂਦਾ ਤਾਂ ਡੈਥ ਹੋ ਜਾਂਦੀ। ਮਾਵਾਂ ਦੇ ਬੱਚੇ ਅਨਮੋਲ ਨੇ, ਕੀਮਤੀ ਬੱਚੇ ਆ। ਇੱਕ ਬੱਚਾ, ਇੱਕ ਬੇਟਾ ਤੇ ਇੱਕ ਬੇਟੀ ਆ। ਸਾਨੂੰ ਬਹੁਤ ਲੋੜ ਹੈ ਇਹਨਾਂ ਦੀ ਬਚਾ ਕੇ ਰੱਖਣ ਦੀ। ਔਰ ਪੰਜਾਬ ਸਾਡਾ ਖੂਬਸੂਰਤ ਤਾਂ ਹੀ ਹੋਣਾ ਹੈ ਜੇ ਸਾਡੀ ਪੰਜਾਬੀ ਨੌਜਵਾਨੀ ਬਚੇਗੀ ਤੇ ਪੰਜਾਬ ਖੁਸ਼ਹਾਲ ਹੋਊਗਾ। ਜੇ ਨੌਜਵਾਨ ਨਾ ਰਹੇ ਤੇ ਪੰਜਾਬ ਨਹੀਂ ਰਹਿਣਾ। ਇਸ ਕਰਕੇ ਆਓ ਆਪਾਂ ਉਪਰਾਲਾ ਕਰੀਏ, ਚੰਗੀਆਂ ਸਰਕਾਰਾਂ ਲਿਆਈਏ ਜਿਹੜੀਆਂ ਇਸ ਨਸ਼ੇ ਨੂੰ ਰੋਕਥਾਮ ਕਰ ਲੈਣ। ਵਾਅਦੇ ਬਹੁਤ ਕਰਦੇ ਆ ਵੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਪਰ ਹੁੰਦਾ ਨਹੀਂ। ਇਹਨੂੰ ਪ੍ਰੈਕਟੀਕਲੀ ਕਰਨਾ ਪੈਣਾ, ਫੇਰ ਜਾ ਕੇ ਸਾਡਾ ਪੰਜਾਬ ਬਚਣਾ। ਮੈਂ ਇੰਨੀਆਂ ਹੀ ਗੱਲਾਂ ਕਰਦਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ।
ਫੋਟੋ ਕਰ ਲਿਓ ਭਾਜੀ। ਤਾੜੀ, ਤਾੜੀ ਲਗਾ ਲਓ ਜੀ।
बहुत बहुत शुक्रिया। ਪਰਮਿੰਦਰ।
ਵੱਲੋਂ ਆਏ ਹੋਏ ਗੈਸਟ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਜਿੰਨੇ ਵੀ ਆਏ ਹੋਏ ਗੈਸਟ, ਲੀਡਰਸ, ਸਿੰਗਰਸ, ਉਹਨਾਂ ਦੀ ਮੈਂ ਬਹੁਤ ਰਿਸਪੈਕਟ ਕਰਦੀ ਹਾਂ ਔਰ ਦਿਲੋਂ ਕਰਦੀ ਰਵਾਂਗੀ। ਔਰ ਬਹੁਤ ਸਾਰੇ ਇਹੋ ਜਿਹੇ ਪ੍ਰੋਗਰਾਮਸ ਨੇ ਜਿੱਥੇ ਮੈਨੂੰ ਇਨਵਾਈਟ ਕੀਤਾ ਗਿਆ, ਬਹੁਤ ਇੱਜ਼ਤ ਦਿੱਤੀ ਗਈ। ਗੋਡ ਗਿਫਟ ਫਤਿਹ ਪ੍ਰੋਡਕਸ਼ਨ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਔਰ ਮੇਰੀ ਅਰਦਾਸ ਹੈ ਕਿ ਇਹ ਪ੍ਰੋਗਰਾਮ ਇਦਾਂ ਦੇ ਇਵੈਂਟਸ ਹੁੰਦੇ ਰਹਿਣ, ਜਿਸ ਤਰ੍ਹਾਂ ਸਾਡੇ ਬਹਿਲ ਸਾਹਿਬ ਨੇ ਦੱਸਿਆ ਕਿ ਨਸ਼ਾ ਮੁਕਤ ਪੰਜਾਬ, ਬੱਚਿਆਂ ਦਾ ਰੁਝਾਨ ਇਸ ਸਿੰਗਿੰਗ ਦੇ ਵੱਲ ਰੁਝਾਨ ਹੋਏਗਾ, ਹੌਲੀ ਹੌਲੀ ਸਾਡੇ ਮੈਸੇਜ ਜਾਣਗੇ। ਔਰ ਸਾਡੀ ਟੀਮ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ। ਔਰ ਮੈਂ ਆਪਣੇ ਨਰਿੰਦਰ ਸਾਹਿਬ ਵੱਲੋਂ ਕੁਝ ਕਹਿਣਾ ਚਾਹੁੰਦੀ ਹਾਂ, ਕੁਝ ਲਫ਼ਜ਼, ਜ਼ਿਆਦਾ ਟਾਈਮ ਨਹੀਂ ਲਵਾਂਗੀ। ਇਸ ਪਾਰਟੀ ਨੇ ਇੰਨੀ ਕੁ ਜ਼ਿਆਦਾ ਸਾਨੂੰ ਇੱਜ਼ਤ ਦਿੱਤੀ ਆ, ਸ਼੍ਰੋਮਣੀ ਅਕਾਲੀ ਦਲ ਨੇ, ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਸਾਡੀ ਖੇਤਰੀ ਪਾਰਟੀ ਹੈ ਔਰ ਸਾਡੇ ਸਰ ਜਿੱਥੇ ਖੜੇ ਹੋ ਜਾਂਦੇ, ਜਿਸ ਤਰ੍ਹਾਂ ਮਾਨ ਸਨਮਾਨ, ਧੀਆਂ ਭੈਣਾਂ ਦੀ ਇੱਜ਼ਤ, ਇਸ ਚੀਜ਼ ਨੂੰ ਮੈਂ ਬਹੁਤ ਨੇੜਤਾ ਨਾਲ ਦੇਖਿਆ, ਬਹੁਤ ਇੱਜ਼ਤ ਦਿੱਤੀ ਆ। ਜਿਸ ਤਰ੍ਹਾਂ ਅੱਜ ਇਹਨਾਂ ਨੇ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਨਸ਼ੇ ਵੱਲੋਂ। ਇਸੇ ਤਰ੍ਹਾਂ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਕਿ ਆਪਣੇ ਪ੍ਰੋਗਰਾਮ, ਇਵੈਂਟਸ ਇੱਦਾਂ ਦੇ ਕਰਵਾਉਂਦੇ ਰਹੋ, ਜਿਹਦੇ ਵਿੱਚ ਬੱਚਿਆਂ ਦਾ ਰੁਝਾਨ ਇਸ ਪਾਸੇ ਹੋ ਸਕੇ, ਡਾਂਸਿੰਗ, ਸਿੰਗਿੰਗ, ਪੰਜਾਬੀ ਕਲਚਰ। ਸਾਡੀ ਪੰਜਾਬੀ ਜ਼ਬਾਨ ਤੇ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਇਸ ਕਰਕੇ ਇੱਕ ਪੰਜਾਬੀ ਦਾ ਵੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਫੋਕ ਸਿੰਗਰ, ਇਹੋ ਜਿਹੇ ਜੋ ਗਾਣੇ ਆ, ਜੋ ਸੌਂਗਸ ਨੇ, ਬੋਲੇ ਜਾਣ, ਜੋ ਸਾਡੀ ਪੰਜਾਬ ਦੇ ਵਿੱਚੋਂ ਪੰਜਾਬੀਅਤ ਨਾ ਖਤਮ ਹੋ ਸਕੇ। ਇਸ ਕਰਕੇ ਸਾਡੀ ਪਾਰਟੀ ਵੱਲੋਂ ਵੀ ਕੋਸ਼ਿਸ਼ ਰਹੇਗੀ, ਸਾਡੇ ਵੱਲੋਂ ਵੀ ਪ੍ਰੋਗਰਾਮ ਕਰਵਾਏ ਜਾਣਗੇ। ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ। ਬਹੁਤ ਬਹੁਤ ਵਧਾਈਆਂ ਔਰ ਬਹੁਤ ਅੱਗੇ ਤੱਕ ਜਾਓ।
हमारे अमृतसर में जितने फूड कॉर्पोरेशन होते हैं, सब डुप्लीकेट्स होते हैं। आपकी वजह से हमारा फूड कॉर्पोरेशन बचा हुआ है। So thank you for coming here, Sanjeev ji.
बहुत बहुत स्वागत है सर आपका।
मैं चाहती हूँ मिस्टर स्वर्णजीत धवन जी, प्लीज आप come on the stage, stage पे आके दो बोल बोलिए प्लीज। हमारे संजीव पुरी जी, नरेंद्र जी एंड मिस्टर धवन जी, मैम भविंदर, मैम प्रिया जैन, देवास जी, बहुत बहुत स्वागत है आपका स्टेज पे। आप लोग ऐसे ही हमारे शो में आते रहिए। हमारे मिस्टर धवन, अगर आप नहीं होते तो शायद डुप्लीकेट खाना होता है अमृतसर में। ये खाना प्योर
ਉਪਸਥਿਤ ਹਾਜ਼ਰੀਨ, ਉਹਨਾਂ ਨੂੰ ਪਿਆਰ ਭਰਿਆ ਨਮਸਕਾਰ। ਮੈਂ doctor Swaranjit Dhawan, senior medical officer, civil ਹਸਪਤਾਲ ਅੰਮ੍ਰਿਤਸਰ ਸੇਵਾ ਨਿਭਾ ਰਿਹਾ। ਐਂਡ ਮਨਜੀਤ ਜੀ ਨਾਲ ਮੇਰਾ ਬਹੁਤ ਹੀ ਪਿਆਰ ਭਰਿਆ ਸੰਬੰਧ ਹੈ। ਉਹ ਸਾਡੇ ਹਸਪੀਟਲ ਆਉਂਦੇ ਰਹਿੰਦੇ ਆ ਐਂਡ ਸਾਡੇ ਗੁਣਗਾਨ ਵੀ ਬੜੇ ਕਰਦੇ ਆ। ਸਾਡੇ ਹਸਪਤਾਲ ਦਾ ਨਾਮ ਉੱਪਰ ਚੁੱਕਣ 'ਚ ਬੜਾ ਇਹਨਾਂ ਦਾ ਯੋਗਦਾਨ ਹੈ। ਮੀਡੀਆ ਕਵਰੇਜ ਬਹੁਤ ਅੱਛੀ ਰਹਿੰਦੀ ਹੈ। ਐਂਡ ਨਿਤਿਨ ਸਾਡੇ ਪਰਿਵਾਰ ਦਾ ਹੀ ਹਿੱਸਾ ਹੈ, ਸਿਵਲ ਸਰਜਨ ਦਫ਼ਤਰ ਮੇਰੇ ਬੱਚੇ ਵਾਂਗੂ ਹੀ ਹੈ। ਰਵਿੰਦਰ ਜੀ ਸੋਸ਼ਲ ਵਰਕਰ, ਮੈਂ ਸਾਰਿਆਂ ਦੇ ਨਾਮ ਅਜੇ ਵਾਕਫ ਨਹੀਂ ਹਾਂ, ਲੇਕਿਨ ਜਿਸ ਵੀ ਸੰਸਥਾ ਦੇ ਨਾਲ ਤੁਸੀਂ ਜੁੜੇ ਜੇ ਐਂਡ ਇਹ ਸੰਗੀਤਮਈ ਸ਼ਾਮਾਂ ਜਾਂ ਸੰਗੀਤਮਈ ਕਾਰਜਕ੍ਰਮ ਆਯੋਜਿਤ ਕਰਦੇ ਜੇ, ਇਹ
ਮੈਂ ਤਾਂ ਇਹ ਸਮਝਦਾ ਹਾਂ ਕਿ ਮੈਂ ਸਵੇਰੇ ਸਵੇਰੇ, ਪਿਛਲੇ 30 ਸਾਲ ਤੋਂ ਅਸੀਂ ਕੰਪਨੀ ਗਾਰਡਨ ਸੈਰ ਕਰਨ ਜਾ ਰਹੇ ਹਾਂ, ਉੱਥੇ ਵੀ ਸਵੇਰੇ ਸਵੇਰੇ ਇੱਕ ਗੀਤ ਬਹਾਰ ਪ੍ਰੋਗਰਾਮ ਚੱਲਦਾ ਹੈ। ਐਂਡ ਇਹ ਐਕਚੁਅਲੀ ਸਤਸੰਗ ਹੈ ਜਿਹੜਾ ਸਾਨੂੰ ਐਕਚੁਅਲੀ ਪਰਮਾਤਮਾ ਦੇ ਨਾਲ ਜੋੜਦਾ ਹੈ। ਜਦੋਂ ਅਸੀਂ ਕਿਸੇ ਵੀ ਤਰ੍ਹਾਂ ਦੇ ਸੰਗੀਤ 'ਚ ਗਾਣਾ ਬੋਲਦੇ ਹਾਂ ਜਾਂ ਸੁਣਦੇ ਹਾਂ ਜਾਂ ਕੋਈ ਹੋਰ ਧੁਨਾਂ ਵਜਾਉਂਦੇ ਹਾਂ, ਜਿਸ ਤਰ੍ਹਾਂ ਵੀ ਜੁੜੇ ਹੁੰਦੇ ਹਾਂ, ਉਹ ਮਨ ਦੀ ਇਕਾਗਰਤਾ ਇੱਕ ਵੱਖਰੀ ਤਰ੍ਹਾਂ ਦੀ ਮੈਡੀਟੇਸ਼ਨ ਹੈ। ਐਂਡ ਡੈਫੀਨੇਟਲੀ ਜਿਵੇਂ ਅਸੀਂ ਤਾਂ ਮੈਡੀਸਨ ਨਾਲ ਡੀਲ ਕਰਦੇ ਹਾਂ, ਲੇਕਿਨ we always advise our patient for meditation.
Right, sir.
ਵੀ ਇਹ ਇੱਕ ਸਾਧਨਾ ਹੈ। ਸਿਰਫ ਮੈਂ ਇਹ ਨਹੀਂ ਕਹਿੰਦਾ ਵੀ ਪਾਠ ਪੂਜਾ ਕਰਨਾ ਹੀ ਮੈਡੀਟੇਸ਼ਨ ਹੈ, ਉਹ ਇੱਕ ਵੱਖਰੀ ਤਰ੍ਹਾਂ ਦੀ ਸਾਧਨਾ ਹੈ। ਐਂਡ ਸੰਗੀਤ ਦੇ ਨਾਲ ਜੁੜੇ ਹੋਣਾ, ਜਿਵੇਂ ਲਿਖਿਆ ਹੈ ਜੀ, "आवाज सुरीली का जादू ही निराला है, संगीत का जो प्रेमी वो किस्मत वाला है।"
क्या बात है सर, राइट, राइट सर, बहुत बढ़िया।
ਸੋ ਇਹ ਇੱਕ ਵੱਖਰੀ ਤਰ੍ਹਾਂ ਦੀ ਸਟੇਜ ਹੈ, ਵੱਖਰੀ ਤਰ੍ਹਾਂ, ਐਂਡ ਸਾਰਿਆਂ ਨੂੰ ਇਹ ਕੁਦਰਤ ਵੱਲੋਂ ਬਖਸ਼ਿਸ਼ ਨਹੀਂ ਪ੍ਰਾਪਤ ਹੁੰਦੀ।
Right sir.
Most of the time ਮੈਂ ਦੁਪਹਿਰੇ ਆਪਣਾ ਇੱਕ ਘੰਟਾ ਆਰਾਮ ਕਰਦਾ ਤੇ ਰੋਜ਼ ਮੈਂ ਇੱਕ ਗਾਣਾ ਕਿਸ਼ੋਰ ਕੁਮਾਰ ਦਾ ਸੁਣਦਾ ਹਾਂ, "ज़िंदगी के सफर में गुजर जाते हैं जो मकाम, वो फिर नहीं आते।"
क्या बात है सर।
ਅਲੈਕਸਾ ਤੇ ਰੋਜ਼ ਬੋਲੀਦਾ ਹੈ ਤੇ ਮਾਈ ਵਾਈਫ ਡਾਕਟਰ ਭਾਰਤੀ ਕਹਿੰਦੀ ਵੀ, ਅਲੈਕਸਾ ਕਹਿੰਦੀ ਹੋਣੀ ਵੀ ਇਹ ਬੰਦਾ ਤਾਂ ਸ਼ਦਾਈ ਹੋ ਗਿਆ, ਰੋਜ਼ ਹੀ ਗਾਣਾ। ਮੈਂ ਕਿਹਾ ਜੋ ਮਜ਼ਾ ਉਹ ਗਾਣਾ ਸੁਣ ਕੇ, ਉਹਦੀ ਬੋਲ ਸੁਣ ਕੇ, ਉਹਦਾ ਮਿਊਜ਼ਿਕ ਸੁਣ ਕੇ, ਆਰ ਡੀ ਬਰਮਨ ਦਾ, ਜੋ ਫੀਲਿੰਗ ਆਉਂਦੀ ਆ, ਉਹਦੇ 'ਚ ਆਪਣਿਆਂ ਦੀਆਂ ਯਾਦਾਂ ਜੁੜੀਆਂ ਹੁੰਦੀਆਂ। ਸੋ ਫਿਰ ਮੈਂ ਦੁਬਾਰਾ ਸਾਰੇ ਆਰਗੇਨਾਈਜ਼ਰ ਦਾ ਬਹੁਤ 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 ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ। ਮੈਨੂੰ ਇੰਨਾ ਇੱਜ਼ਤ ਮਾਨ ਬਖਸ਼ਿਆ, ਮੈਂ ਤਾਂ ਕੁਝ ਵੀ ਨਹੀਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇੰਝ ਹੀ ਸੰਗੀਤ ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।
Thank you ਜੀ। ਬਾਲ ਕਿਸ਼ਨ ਜੀ, ਬੀਕੇ ਢਾਬੇ ਵਾਲੇ। ਰਕੇਸ਼ ਜੀ, ਪਿੱਛੇ ਹੋ ਜਾਓ, ਸਾਰਿਆਂ ਦੀ ਫੋਟੋ ਜੀ।
क्या बात है सर, क्या बात है।
ਬਾਲ ਕਿਸ਼ਨ ਬੀਕੇ ਢਾਬੇ ਵਾਲੇ, ਇਹਨਾਂ ਦੀ ਡਾਕਟਰ ਸਾਹਿਬ ਗੱਲ ਕਰੀਏ, ਬਹੁਤ ਹੀ ਵਧੀਆ ਸੇਵਾ ਕਰਦੇ ਨੇ। ਲੋਕਡਾਊਨ ਦੇ ਵਿੱਚ ਮੈਂ ਇਹਨਾਂ ਦੀਆਂ ਬਹੁਤ ਨਿਊਜ਼ਾਂ ਕਰਦਾ ਰਿਹਾ ਔਰ ਅੱਜ ਤੱਕ ਕਈ ਇਲਾਕੇ ਐਸੇ ਹੈ ਜਿਨ੍ਹਾਂ ਨੂੰ ਸ਼ਾਮ ਨੂੰ 9 ਵਜੇ ਜਾ ਕੇ ਛੋਟਾ ਹਾਥੀ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਕੱਚੀਆਂ ਬਣਨ ਵਾਲੀਆਂ ਸਬਜ਼ੀਆਂ ਭਰੀਆਂ ਤੇ ਇਹਨਾਂ ਨੇ ਛੋਟਾ ਹਾਥੀ ਭਰ ਕੇ ਅੱਜ ਵੀ ਸਾਰੇ ਲੋਕਾਂ ਨੂੰ, ਜਿਹੜੇ ਆ ਲੋੜਵੰਦ ਲੋਕ, ਉਹਨਾਂ ਨੂੰ ਪਹੁੰਚਾਉਂਦੇ ਨੇ, ਲੋੜਵੰਦ ਧੀਆਂ ਦੇ ਵਿਆਹ ਕਰਵਾਉਂਦੇ ਨੇ, ਖੂਨਦਾਨ, ਨਸ਼ਾ ਛਡਾਊ ਕੈਂਪ। ਬੀਕੇ ਸ਼ਰਮਾ ਜੀ, ਸਾਡੇ ਬਾਲ ਕਿਸ਼ਨ ਜੀ, ਇੱਥੇ ਪਹੁੰਚਣ ਵਾਸਤੇ ਇਹਨਾਂ ਦਾ ਬਹੁਤ ਬਹੁਤ thank you ਕਰਦੇ ਹਾਂ ਜੀ।
It's a very popular. Thank you, sir.
ਔਰ ਬੇਨਤੀ ਕਰਦਾ ਕਿ ਇਹਨਾਂ ਨੂੰ ਇੱਕ ਪਿਆਰ ਭਰਾ ਜਿਹੜਾ ਸਰੋਪਾ ਹੈ, ਪਰਵਿੰਦਰ ਜੀ, ਜ਼ਰੂਰ ਬੀਕੇ ਸਰ ਨੂੰ ਤੇ ਸਾਡੇ ਐਸਐਮਓ ਸਾਹਿਬ ਨੂੰ ਜ਼ਰੂਰ ਇੱਕ ਸਾਡੇ ਵੱਲੋਂ ਪਿਆਰ ਭਰੀ ਜਿਹੜੀ ਭੇਟਾ ਉਹ ਜ਼ਰੂਰ ਦਿਓ। ਹਾਂਜੀ, ਸਾਡੇ ਐਸਐਮਓ ਸਾਹਿਬ ਸਵਰਨਜੀਤ ਜੀ ਧਵਨ ਔਰ ਮਾਣਯੋਗ ਸਾਡੇ ਸਮਾਜ ਸੇਵਕ ਬੀਕੇ ਸ਼ਰਮਾ ਜੀ। ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਬਾਕੀ ਸਾਰਿਆਂ ਨੂੰ ਕਹੂੰਗਾ ਕਿ ਬੀਕੇ ਜੀ, ਸਾਰੇ ਜਾਣੇ ਸਾਹਮਣੇ ਫਰੰਟ ਕੁਰਸੀਆਂ ਤੇ ਬੈਠੋ ਤੇ ਸਿਰਫ ਧਵਨ ਸਾਹਿਬ ਇੱਥੇ ਰਹਿਣ। ਇਹਨਾਂ ਦਾ ਕਿ ਮੈਂ ਤੁਹਾਨੂੰ ਰਾਜ ਦੱਸਣਾ ਵਾ, ਉਹ ਤੁਸੀਂ ਸਾਹਮਣੇ। ਮੈਂ ਗਾਣਾ ਤਾਂ
ਬਿਊਟੀਫੁਲ ਸੌਂਗ।
ਮੈਂ ਤਾਂ ਹੀ ਸ਼ੁਰੂ ਕੀਤਾ ਸੀ, ਇਹਨਾਂ ਨੇ ਇੱਕ ਵਾਰ ਮੈਨੂੰ ਥੋੜਾ ਜਿਹਾ ਕਲਿੱਪ ਦਿਖਾਇਆ ਸੀ ਇਹੀ ਗਾਣੇ ਦਾ, ਪਰ ਮੈਨੂੰ ਗਾਣਾ ਨਹੀਂ ਆਉਂਦਾ। ਮੈਨੂੰ ਪਤਾ ਸੀਗਾ ਕੋਈ ਨਾ ਕੋਈ ਮੇਰੀ ਇੱਜ਼ਤ ਰੱਖੇਗਾ ਅੱਜ। ਪਰ ਮੇਰੇ ਬੜੇ ਵਧੀਆ ਭਰਾਵਾਂ ਵਰਗੇ ਦੋਸਤ ਨੇ ਧਵਨ ਸਰ, ਜਿੰਨੇ ਵੀ ਅਸੀਂ ਅਲਫਾਜ਼ਾਂ ਰਾਹੀਂ ਇਹਨਾਂ ਦੀ ਤਾਰੀਫ ਨਹੀਂ ਕਰ ਸਕਦੇ। ਔਰ ਅਗਲਾ ਪ੍ਰੋਗਰਾਮ ਪੁਰੀ ਸਾਹਿਬ। Thank you.